ਅਮਿਆਏ ਐਸਐਸਪੀ ਮੀਰ ਕਾਸਿਮ ਨੂਬ ਇੱਕ ਖੋਫਚੋਰ ਸਿੱਧੇ ਸਿੱਧੇ ਚੁਣੌਤੀ ਦੇ ਦੇ। ਤਾਜ਼ਾ ਘਟਨਾ ਵਿੱਚ ਬਟਾਲਾ ਸ਼ਹਿਰ ਦੇ ਅੰਦਰੂਨੀ ਇਲਾਕੇ ਤੰਗ ਬਾਜ਼ਾਰ ਪਾਂਦੀਆਂ ਮੁਹੱਲੇ 'ਚ ਚੋਰਾਂ ਵੱਲੋਂ ਇੱਕ ਕਾਰ 'ਚ ਇੱਕ ਕਾਰ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਗਿਆ ਤੇ ਪੀੜਿਤ ਮਕਾਨ ਮਾਲਕ ਪਤੀ ਪਤਨੀ ਨੇ ਦੱਸਿਆ ਕਿ ਉਹ ਸ਼ਨੀਵਾਰ ਆਪਣੇ ਕਾਰ ਨੂੰ ਤਾਲੇ ਮਾਰ ਕੇ ਪੂਰਾ ਪਰਿਵਾਰ ਸ਼੍ਰੀ ਵਿਸ਼ਨੂ ਦੇਵੀ ਨਤਮਸਤਕ ਖੂਨ ਲਈ ਗਏ ਸਨ। ਜਦ ਸ਼ਾਮ ਨੂੰ ਘਰ ਆਕੇ ਦੇਖਿਆ ਕਰੀ 8 ਵਜੇ ਵਾਪਸ ਜਦੋਂ ਘਰੇ ਆਏ ਤਾਂ ਘਰ ਦੇ ਮੁੱਖ ਦਰਵਾਜ਼ੇ ਤੇ ਵੀ ਜਿਹੜਾ ਉਹ ਤਾਲਾ ਲੱਗਾ ਸੀ ਜਿਵੇਂ ਹੀ ਉਹ ਬੰਦ ਕਰਕੇ ਗਏ ਸਨ ਪਰ ਜਦ ਘਰ ਆਕੇ ਦਰਵਾਜ਼ਾ ਖੋਲ ਕੇ ਅੰਦਰ ਗਏ ਤਾਂ ਦੇਖਿਆ ਕਿ ਉਹਨਾਂ ਦੇ ਘਰ ਦੇ ਅੰਦਰ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਕੱਦੀਆਂ ਅਲਮਾਰੀਆਂ ਤੋੜ ਕੇ ਅੰਦਰ ਸਾਰਾ ਕੀਮਤੀ ਸਮਾਨ ਘਰ ਚ ਰੱਖੀ ਕਰੀਬ 4 ਲੱਖ ਰੁਪਏ ਨਕਦੀ ਸੋਨਾ ਚਾਂਦੀ ਜਿਹੜੇ ਨੇ ਉਸ ਦੇ ਗਹਿਣੇ ਤੇ ਸਭ ਗਾਇਬ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਜਾਂਚ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਚੋਰ ਕਰਦੀ ਛੱਤ ਰਾਹੀਂ ਘਰ ਦੇ ਵਿੱਚ ਦਾਖਲ ਹੋਏ ਸਨ ਦੋ ਮੰਜ਼ਲੀ ਮਕਾਨ ਦੀ ਛੱਤ ਤੇ ਜਿਹੜਾ ਹੈ ਉਹ ਦਾਤਰ ਬੱਜਿਆ ਤੇ ਉਹਨਾਂ ਵੱਲੋਂ ਤੋੜਿਆ ਗਿਆ ਉੱਥੇ ਹੀ ਉਹਨਾਂ ਦੱਸਿਆ ਕਿ ਚੋਰਾਂ ਨੇ ਤਾਂ ਬੱਚਿਆਂ ਦੀਆਂ ਗੋਲਕਾਂ ਵੀ ਨਹੀਂ ਚੋਰੀਆਂ ਪਰਿਵਾਰ ਮੁਤਾਬਕ ਉਹਨਾਂ ਦਾ ਕਰੀਬ 35 ਲੱਖ ਰੁਪਏ ਦਾ ਨੁਕਸਾਨ ਹੋਇਆ ਤੇ ਪਰਿਵਾਰ ਵੱਲੋਂ ਇਸ ਘਟਨਾ ਬਾਰੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਉਤੇ ਗਵਾਂਡੀ ਆਮ ਆਦਮੀ ਪਾਰਟੀ ਦੇ ਯੂਥਾ ਗੁਦਨੇਸ਼ ਖੋਸਲਾ ਨੇ ਦੱਸਿਆ ਇਹ ਉਹਨਾਂ ਦਾ ਕਹਿਣਾ ਹੈ ਕਿ ਚੋਰੀ ਲੁੱਟ ਖੋਹ ਦੀਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ ਲੇਕਿਨ ਪੁਲਿਸ ਵੱਲੋਂ ਠੋਸ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਨਹੀਂ। ਇਹੀ ਕਾਰਨ ਹੈ ਕਿ ਸ਼ਹਿਰ ਦਾ ਅੰਦਰੂਨੀ ਹਿੱਸਾ ਤੰਗ ਬਾਜ਼ਾਰ ਚ ਵੀ ਲੋਕ ਖੁਦ ਨੂੰ ਅਨਸੁਰੱਖਿਤ ਮਹਿਸੂਸ ਕਰ ਰਹੇ ਨੇ। ਚੋਰੀ ਹੋ ਗਈ ਸਾਡੇ ਘਰ ਦੇ ਵਿੱਚ। ਸਭ ਕੁਝ ਚੁੱਕ ਲੈ ਗਏ ਨੇ। ਕੀ ਕੀ ਲਿਆਤਾ? ਸੋਨੇ ਦੀ, ਸੋਨਾ ਵੀ ਸਾਰਾ ਲੈ ਗਏ, ਚਾਂਦੀ ਵੀ ਲੈ ਗਏ, ਕੈਸ਼ ਵੀ ਲੈ ਗਏ ਸਾਰਾ। ਇਵਨ ਕਿ ਬੱਚਿਆਂ ਦੇ ਸਕੂਲਾਂ ਦੇ ਪੈਸੇ ਦੇ ਵੀ ਲੈ ਗਏ। ਤਨਮ ਜੀ ਲਗਭਗ 30-40 ਲੱਖ ਦਾ ਨੁਕਸਾਨ ਹੋ ਗਿਆ ਕਿੱਥੇ ਗਿਆ ਇਹ ਵੈਸ਼ਨੋ ਦੇਵੀ ਗਿਆ ਤੁਸੀਂ ਹਾਂ ਅਸੀਂ 7:30 ਵਜੇ ਜਦੋਂ ਸੋਮਵਾਰ ਘਰ ਆਏ ਤਾਂ ਸਾਨੂੰ ਪਤਾ ਲੱਗਾ ਸਭ ਕੁਝ ਥਲਰਿਆ ਹੋਇਆ ਹੈ ਕੈਸ਼ ਨਾਲ ਕੈਸ਼ 4.5 ਲੱਖ ਸੀ ਬਾਕੀ ਕੀ ਹੈ ਹਾਂਜੀ ਉਸ ਵਾਰ ਗਈ ਸੀ ਹਾਂਜੀ ਕਿੱਥੇ ਹੈ ਜੀ ਆਪਾਂ ਨਾ ਸ਼ਨੀਵਾਰ ਮਨੇਰੇ ਗਏ ਸੀ ਤੋਂ 7:30 ਵਜੇ ਵੈਸ਼ਨੋ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਅਸੀਂ ਘਰ ਪਹੁੰਚੇ ਆਂ ਘਰ ਦਾ ਜਿਹੜਾ ਮੇਨ ਜਿਹੜਾ ਗੇਟ ਜਿਹੜਾ ਸੀਗਾ ਉਹ ਤੇ ਬੰਦ ਵਾ ਪਰ ਜਿਹੜਾ ਸਾਡਾ ਉੱਪਰਲਾ ਦਰਵਾਜਾ ਨਾ ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜਾ ਟੁੱਟਿਆ ਹੋਇਆ ਸੀਗਾ ਉਹਦੇ ਵਿੱਚੋਂ ਕਿਸੇ ਨੇ ਆ ਕੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ ਸਾਡਾ ਸੋਨਾ ਤੇ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਡਾ ਸਮਾਨ ਸੀਗਾ ਸਾਰਾ ਕੁਝ ਲੈ ਗਏ। ਸਾਨੂੰ ਪਤਾ ਹੁਣ 7:30 ਵਜੇ ਆ ਕੇ ਲੱਗਾ ਇਹਦਾ ਬਾਰੇ ਇਹਨਾਂ ਨੇ ਸਾਰਾ ਇਹਦੀ ਲਿਸਟ ਆਪਾਂ ਬਣਾਈ ਆ ਲਗਭਗ ਕੋਈ ਇਨਸਾਨ ਹੋਣਾ ਵਾ ਜਿਹੜਾ ਹੋਇਆ ਵਾ ਸੋਨਾ ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪ ਇਹ ਸਾਡਾ ਦੋ ਬੇਟੀਆਂ ਤੇ ਉਹਨਾਂ ਦਾ ਹੀ ਬਣਾਇਆ ਸੀਗਾ ਤੇ ਸਾਡੇ ਵਿਆਹ ਦਾ ਵੀ ਕਾਜ ਤੋਂ 25 ਸਾਲ ਪਹਿਲਾਂ 24 ਸਾਲ ਪਹਿਲਾਂ ਦਾ ਵਿਆਹ ਦਾ ਜਿੰਨਾ ਵੀ ਸੋਨਾ ਸੀ ਉਹ ਸਾਰਾ ਇੱਥੇ ਹੀ ਪਿਆ ਸੀਗਾ ਕੁੱਲ ਮਿਲਾ ਕੇ ਸਾਰਾ ਜੇ ਐਸਟੀਮੀਟਰ ਲਾਈਏ ਲਗਭਗ 35 ਲੱਖ ਪਲੱਸ ਦਾ ਇਨਸਾਨ ਹੈ ਕੈਸ਼ ਕਿੰਨਾ ਹੈ ਕੈਸ਼ 4.5 ਲੱਖ ਹੈ ਜੀ ਇਹ ਮਾਤਾ ਜੀ ਦਰਸ਼ਨ ਦੇ ਵੀ ਗਏ ਸੀ ਆਪਾਂ ਇਹ ਤਾਂ ਸ਼ੱਕ ਆ ਤਾਂ ਸ਼ੱਕ ਦੇ ਬਾਰੇ ਮਨੀ ਸਮਝ ਤੋਂ ਬਾਹਰ ਐਸਲ ਸਾਰਾ ਕੁਝ ਕੁਝ ਸਮਝ ਨਹੀਂ ਲੱਗਦੀ ਬਈ ਕਿਹੜਾ ਮੋਹਲਾ ਪੈਂਦਾ ਹੈ ਬਿਜਾਜਾਂ ਗਲੀ ਪਾਂਦਿਆਂ ਚੌਂਕ ਬਟਾਲਾ ਇਹ ਥਲੀਓ ਦੇ ਸਾਡਾ ਜਿਹੜਾ ਮੇਨ ਵੇਅ ਬੂਆ ਹੈਗਾ ਉੱਥੋਂ ਤੇ ਆਏ ਨੇਗੇ ਜੀ ਉੱਪਰਲਾ ਬੋਰ ਟੁੱਟਾ ਹੈ ਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਆਇਆ ਹੈ। ਕੋਈ ਸੀਸੀਟੀਵੀ ਵੀਡੀਓ ਦੇਖੀ ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀ ਹੈ ਜੀ ਤਾਂ ਅਪਾ। ਕੰਪਲੀਟ ਕੰਪਲੀਟ ਬੁਲਸਵਾਰਾਂ ਨੂੰ ਕੀਤੀ ਸੀਗੀ ਤਾਂ ਉਹ ਆ ਕੇ ਇਹ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ। ਇਹਦਾ ਥਾਣਾ ਪਿੰਡਾ? ਸਿੜੀ ਥਾਣਾ। ਸਰ ਮੇਰੀ ਇਹ ਬਾੜ ਦੇ ਵਿੱਚ ਘਰ ਪਿੰਡਾ ਦੇਖੋ ਮੱਲਿਆਂ ਦੇ ਵਿੱਚ ਘਰ ਰ ਹੈ ਪਰ ਫਿਰ ਵੀ ਇਹੋ ਜੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟਖੋ ਹੋ ਗਈ। ਮਤਲਬ ਕਿ ਦੋ ਦਿਨ ਵਾਤੇ ਵੀ ਘਰੋਂ ਕੋਈ ਜਾ ਰਿਹਾ ਤੇ ਅੱਜ ਸੇਕ ਨਹੀਂ ਹੈਗਾ ਕੋਈ ਘਰਾਂ ਤੋਂ ਕੋਈ ਰਸਤਾ ਨਹੀਂ ਕੋਈ ਸਿਰਫ ਇੱਕ ਨਾਲ ਦੇ ਮੈਨੇ ਖੋਲਾ ਪਿੰਦਾ ਵਾ ਸਾਨੂੰ ਇਹ ਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਖੋਲੇ ਤੋਂ ਲੋਕੀ ਜਿਹੜੇ ਆ ਕੋਈ ਇਧਰ ਇਹਨਾਂ ਦੇ ਘਰ ਅੰਦਰ ਵੜਿਆ ਕਿਉਂਕਿ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ ਉਹ ਤੋੜਿਆ ਹੋ ਰਿਹਾ ਵਾ ਤੇ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼ ਜੁਐਲਰੀ ਜੋ ਬੱਚਿਆਂ ਵਾਸਤੇ ਵੀ ਕਿਉਂਕਿ ਬੱਚੇ ਸਿਆਣੇ ਹੋ ਗਏ ਕੁੜੀਆਂ ਉਹਨਾਂ ਦੀਆਂ ਉਹਨਾਂ ਲਈ ਕੈਸ਼ ਜੁਐਲਰੀ ਕੀਤੀ ਦੀ ਸੀ ਉਹ ਸਾਰਾ ਕੁਝ ਹੀ ਲੁੱਟ ਕੋ ਹੋ ਗਈ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਤੇ ਤੁਹਾਡੇ ਮਦਦਨ ਤੋਂ ਵੀ ਐਸਐਸਪੀ ਸਾਹਿਬ ਨੂੰ ਵੀ ਅਪ ਇਹ ਲਾਗੇ ਸ਼ਾਗੇ ਜੇ ਕਿਹਨਾ ਨੇ ਮੱਲੇ ਮੇਰਾ ਨਾਲ ਦਾ ਘਰ ਹੈ ਬਿਲਕੁਲ ਇੰਨਾ ਦੇ ਸਾਨੂੰ ਵੀ ਨਹੀਂ ਪਤਾ ਕਿ ਗਏ ਦਿਆ ਜੇ ਕੀ ਹੈ ਕਿ ਲੈ ਵੀ ਕਿ ਰੋੜਾ ਪਿਆਦਾ ਕੁਛ ਉੱਚਾ ਵੀ ਨਹੀਂ ਹੈ ਕਿੰਨੇ ਵੇਲੇ ਬਾਅਦ ਦਾ ਖਤਰਾ ਹੈ ਇਹ ਸਰ ਹੁਣ ਦੇਖ ਰਹੇ ਆ ਕਿਉਂਕਿ 2 ਦਿਨ ਦਾ ਗੈਪ ਆ ਉਹਨੂੰ ਕੋਈ ਲਾਗੇ ਸ਼ਾਗੇ ਅਗਰ ਕੋਈ ਸੀਸੀਟੀਵੀ 'ਚ ਕੋਈ ਅਨ ਐਕਸਪੈਕਟਡ ਬੰਦਾ ਦਿਖਦਾ ਉਹਦੇ 'ਚ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕੋਈ ਲੱਭੇ ਕਿਸੇ ਤਰੀਕੇ ਕੇ ਕਿਹੜਾ ਬੰਦਾ